ਸਰ, ਸਮਾਲਸਰ ਤੋਂ ਮੇਰੇ ਕਜ਼ਨ ਆਏ ਸੀਗੇ, ਮਾਮਾ ਜੀ ਦੇ ਬੇਟੇ, ਵੱਡੇ ਬੇਟੇ।
ਮਾਮਾ ਜੀ ਦੇ ਬੇਟੇ? ਓਹੋ, ਮੈਨੂੰ ਬਹੁਤ ਖੁਸ਼ੀ ਹੋਈ ਪਹਿਲੀ ਵਾਰ। ਪਹਿਲਾਂ ਤਾਂ ਸ਼ੁਕਰੀਆ ਵੀਰ ਜੀ ਦਾ, ਬਹੁਤ ਬਹੁਤ ਧੰਨਵਾਦ ਆ ਬੇਦੀ ਸਾਹਿਬ ਦਾ ਜਿਹੜੇ ਮਿਲਣ ਆਏ ਨੇ। ਇਹਨਾਂ ਨੂੰ ਪਤਾ ਲੱਗਿਆ ਤਾਂ ਇਹ ਅੱਜ ਇੱਥੇ ਮਿਲਣ ਆਏ ਨੇ ਇਹਨਾਂ ਨੂੰ, ਮਾਮਾ ਜੀ ਦੇ ਬੇਟੇ ਨੇ ਇਹਨਾਂ ਦੇ, ਹਨਾ। ਡਾਕਟਰ ਤਲਵਾੜ ਆਪਣਿਆਂ ਤੋਂ ਦੂਰ ਹੋ ਗਏ, ਹਨਾ, ਇਕੱਲੇ ਰਹਿ ਗਏ। ਪੈਸਾ ਨਹੀਂ ਸੀ ਕੋਲੇ, ਖਰਚਾ ਨਹੀਂ ਸੀ, ਤਨਖਾਹ ਬੰਦ ਹੋ ਗਈ। ਫਿਰ ਇਹਨਾਂ ਨੇ ਇਕੱਲਿਆਂ ਨੇ ਸਰਵਾਈਵ ਕਰਨਾ ਸ਼ੁਰੂ ਕੀਤਾ। ਨੌ ਦਸ ਸਾਲ ਮੰਗ ਮੰਗ ਕੇ ਸਮਾਂ ਕੱਟਿਆ।
ਫਿਰ ਆਰਾਮ ਨਾਲ ਰਹਿ ਲੈਂਦਾ ਸੀਗਾ। ਹਾਂ,
ਸਾਨੂੰ ਦਵਾਈਆਂ ਦੀ, ਇਲਾਜ ਦੀ, ਕਿਸੇ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਸੀ। ਇਹਨਾਂ ਨੂੰ ਆਪਣਿਆਂ ਦੀ ਲੋੜ ਸੀ ਬਸ। ਇਹਨਾਂ ਦੇ ਆਪਣੇ ਇਹਨਾਂ ਦੇ ਨਾਲ ਆ ਕੇ ਸਪੋਰਟ ਕਰਦੇ ਤੇ ਇਹਨਾਂ ਨੂੰ ਕੋਈ ਸਮੱਸਿਆ ਹੀ ਹੈ ਨਹੀਂ ਸੀ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਕੌਣ ਆਇਆ ਡਾਕਟਰ ਸਾਹਿਬ ਅੱਜ ਮਿਲਣ?
ਸਰ। ਸਮਾਲਸਰ ਤੋਂ ਮੇਰੇ ਕਜ਼ਨ ਆਏ ਸੀਗੇ, ਮਾਮਾ ਜੀ ਦੇ ਬੇਟੇ, ਵੱਡੇ ਬੇਟੇ।
ਮਾਮਾ ਜੀ ਦੇ ਬੇਟੇ? ਓਹੋ, ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਵੀ ਮਿਲੇ ਉਹ।
ਹਾਂਜੀ ਹਾਂਜੀ ਸਰ,
ਕਹਿੰਦੇ ਮੈਂ ਡਾਕਟਰ ਦਿਨੇਸ਼ ਤਲਵਾੜ ਜੀ ਦਾ ਮਾਮਾ ਜੀ ਦਾ ਬੇਟਾ।
ਹਾਂਜੀ ਸਰ,
ਮੈਨੂੰ ਇੰਨੀ ਖੁਸ਼ੀ ਮਿਲੀ ਵੀ ਚਲੋ ਕੋਈ ਤਾਂ ਮਿਲਣ ਆਇਆ, ਹਨਾ।
ਹਾਂਜੀ ਸਰ, ਹਾਂਜੀ ਸਰ।
ਪਹਿਲੀ ਵਾਰ ਕੋਈ ਮਿਲਣ ਆਇਆ ਤੁਹਾਨੂੰ, ਹਨਾ। ਹੁਣ ਤੁਸੀਂ ਖੁਸ਼ ਰਹੋ। ਦੇਖੋ ਤੁਹਾਨੂੰ ਮਿਲ ਕੌਣ ਨੇ?
ਹਾਂ ਸਰ, ਹਾਂ ਸਰ, ਹਾਂ ਸਰ, ਇੱਕ ਮੇਰੀ ਰਿਕੁਐਸਟ ਹੈ, ਇੱਥੇ ਲੁਧਿਆਣੇ ਸਰ ਗਲਤ ਹੋ ਹਾਂ
ਜੱਫੀ ਪਾ ਕੇ ਮਿਲੋ, ਘੁੱਟ ਕੇ ਜੱਫੀ ਪਾ ਕੇ।
ਸਮਾਲਸਰ ਜਾਂ ਫਿਰ ਭੁੱਲ ਗਿਆ ਫਿਰ।
ਹਾਂ ਹਾਂ
ਨਹੀਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਆ, ਡਾਕਟਰ ਦਿਨੇਸ਼ ਤਲਵਾੜ ਜਿਹੜੇ B M B M B board, B B M B board ਹਨਾ, ਭਾਖੜਾ ਨੰਗਲ ਡੈਮ ਦੇ ਵਿੱਚ ਉੱਥੇ ਡਾਕਟਰ ਸੀਗੇ।
ਹਾਂਜੀ ਸਰ,
ਇਹ ਐਮਬੀਬੀਐਸ ਡਾਕਟਰ ਨੇ, ਨਾਲ ਇਹ ਬੱਚਿਆਂ ਦੇ ਵੀ ਸਪੈਸ਼ਲਿਸਟ ਨੇ, ਡਾਕਟਰ ਨੇ। ਫੋਰਟੀਜ਼ ਹਸਪੀਟਲ ਦੇ ਵਿੱਚ ਵੀ ਇਹਨਾਂ ਨੇ ਜੌਬ ਕੀਤੀ ਆ। ਪਰ ਕੁਝ ਕਰਮਾਂ ਦਾ ਕਹਿ ਦਈਏ, ਜਿਵੇਂ ਵੀਰ ਜੀ ਨੇ ਦੱਸਿਆ ਵੀ ਤਿੰਨ ਮੈਰਿਜਾਂ ਵੀ ਹੋਈਆਂ ਸੀਗੀਆਂ, ਉਹ ਵੀ ਇਦਾਂ ਹੀ ਮੰਨ ਲਓ ਤਲਾਕ ਹੋ ਗਏ। ਦੋ ਬ੍ਰਦਰ ਵੀ ਨੇ ਹਨਾ, ਇੱਕ ਇੱਥੇ ਲੁਧਿਆਣੇ ਵੈਟਰਨਰੀ ਡਾਕਟਰ ਆ, ਇੱਕ ਚੰਡੀਗੜ੍ਹ ਰਹਿੰਦੇ ਨੇ ਇਹਨਾਂ ਦੇ ਬ੍ਰਦਰ, ਉਹ ਵੀ ਵੱਡੀ ਕਿਸੇ ਮੰਨ ਲਓ ਮੈਂ ਐਨ ਐਫ ਐਲ
ਐਨ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ ਹੈ, ਐਕਸ਼ਨ ਤੋਂ ਵੀ ਹਾਇਰ ਸਟੇਟਸ ਤੇ ਹੈਗੇ ਸਰ।
ਉਹਦੇ ਵਿੱਚ ਵੀ ਵੱਡੇ ਅਫਸਰ ਨੇ ਉਹਦੇ ਵਿੱਚ ਉਹ ਵੀ, ਹਨਾ। ਪਰ ਡਾਕਟਰ ਤਲਵਾੜ ਡਿਪਰੈਸ਼ਨ ਚਲੇ ਗਏ, ਅਪਸੈਟ ਹੋ ਗਏ, ਮਤਲਬ ਇੰਨੇ ਕੁ।
ਉਹ ਨਹੀਂ ਨਹੀਂ ਸਰ, ਗਲਤ ਹੋ ਗਿਆ, ਗਲਤ ਹੋ ਗਿਆ ਸਰ।
ਹਾਂ ਨਹੀਂ, ਇੱਕ ਮਿੰਟ, ਨਹੀਂ, ਅੱਛਾ,
ਡਿਪਰੈਸ਼ਨ ਨਹੀਂ ਹੋਇਆ, ਉੱਥੇ ਪ੍ਰੋਬਲਮ ਹੀ ਆ ਗਈ ਸੀ ਕਿਉਂਕਿ ਜੌਬ ਦੀ ਪ੍ਰੋਬਲਮ ਆ ਗਈ ਨਾ।
ਜੌਬ ਦੀ ਪ੍ਰੋਬਲਮ ਆ ਗਈ ਸੀ ਉੱਥੇ ਇਹਨਾਂ ਦਾ।
ਹਾਂ, ਜੋ ਉੱਤੇ ਉੱਤੇ ਪੈਸੇ ਤੋਂ ਬਿਨਾਂ ਖਾਣਾ ਕਿੱਦਾਂ ਖਾਵਾਂ, ਇਹ ਮੁਸ਼ਕਲ ਪੈ ਗਈ।
ਹਾਂ, ਇਹ ਵੀ ਗੱਲ ਸੀ, ਮੁਸ਼ਕਿਲ ਆ ਗਈ।
ਫਿਰ ਮੈਂ ਕਿਸੇ ਕੋਲੋਂ, ਜਿੰਨੇ ਬੀਬੀਐਮਬੀ ਦੇ ਆਫਿਸਰ ਸੀਗੇ ਜਿਹੜੇ ਨਿਕਲਦੇ ਸੀਗੇ, ਕਿਸੇ ਕੋਲ ਦਸ ਰੁਪਏ ਲਾ ਲੈਂਦੇ ਸੀ, ਕਿਸੇ ਕੋਲ ਵੀਹ ਰੁਪਏ, ਕਿਸੇ ਕੋਲ ਸੌ ਰੁਪਏ, ਉਹ ਲੈ ਕੇ ਮੈਂ ਬ੍ਰੈਡ ਖਾ ਲੈਂਦਾ ਸੀਗਾ ਤੇ ਆਪਣਾ ਪੇਟ ਆਰਾਮ ਨਾਲ ਰਹਿ ਲੈਂਦਾ ਸੀਗਾ।
ਹੂੰ ਦੇਖੋ, ਇਦਾਂ ਇਹਨਾਂ ਨੇ ਨੌ ਦਸ ਸਾਲ ਮੰਗ ਮੰਗ ਕੇ ਸਮਾਂ ਕੱਢਿਆ।
ਹਾਂ, ਤੇ ਮੈਨੂੰ ਇਹ ਸੀਗਾ ਕਿ ਇੰਨੇ, ਕਿਉਂਕਿ ਨਾ ਮੈਨੂੰ ਮੈਨੂੰ ਸਰ ਪਤਾ ਨਹੀਂ ਸੀਗਾ ਮਿਸਟਰ ਕਾਲੀਆ ਹੈਗੇ ਉੱਥੇ ਨੰਗਲ ਵਿੱਚ, ਉਹ ਮੇਰੇ ਬ੍ਰਦਰ ਦੇ ਦੋਸਤ ਹੈ ਦਵਿੰਦਰ ਤਲਵਾਰ ਜੀ ਜੀ।
ਹੂੰ
ਉਹ ਤੇ ਮਿਸਟਰ ਕਾਲੀਆ ਤੇ ਮੇਰੇ ਮਦਰ ਮਿਸਿਸ ਜੀਲਾ ਤਲਵਾਰ ਨੰਗਲ ਵਿੱਚ ਹੀ ਨਾ ਹਿੱਲ ਵਿਊ ਐਨਕਲੇਵ ਹੈਗਾ, ਉੱਥੇ ਰਹਿ ਰਹੇ ਸੀਗੇ।
ਤੇ ਮੈਂ ਪੁਲਿਸ ਸਟੇਸ਼ਨ ਵੀ ਉੱਥੇ ਅਬੇ ਅ, ਦਿਓਲ, ਅਬੇ ਦਿਓਲ ਜੀ ਹੈ, ਮੈਂ ਉਹਨਾਂ ਕੋਲ ਵੀ ਰਿਕੁਐਸਟ ਕਰਕੇ ਆਇਆ ਕਿ ਮੈਨੂੰ ਮੇਰੇ ਪੇਰੈਂਟਸ ਲੱਭੋ।
ਹੂੰ ਇਹਨਾਂ ਦੇ ਮੰਮੀ ਪਾਪਾ ਤਾਂ ਐਕਸਪਾਇਰ ਹੋ ਗਏ।
ਜੇ ਮ- ਪੁਲਿਸ ਵਾਲਿਆਂ ਦੀ, ਜੇ ਮੇਰੇ ਪੇਰੈਂਟਸ ਨੇ ਮੇਰੀ ਮੇਰੀ ਗੱਲ ਤਾਂ ਸੁਣੋ ਸਰ। ਨਾ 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 ਸਰ, ਮੇਰੀ ਗੱਲ ਤਾਂ ਸੁਣੋ। ਤੇ ਮੈਂ ਉਹਨਾਂ ਨੂੰ ਕਿਹਾ, ਜੇ ਪੁਲਿਸ ਵਾਲੇ ਨਹੀਂ ਮੇਰੀ ਮਦਦ ਕਰੂਗੇ ਤਾਂ ਹੋਰ ਕੌਣ ਮੇਰੀ ਮਦਦ ਕਰੂਗਾ?
ਪਰ ਡਾਕਟਰ ਸਾਹਿਬ, ਤੁਸੀਂ ਤੁਹਾਡੀ ਏਜ ਕਿੰਨੀ ਹੈ?
ਪਰ ਉਹ ਕਹਿੰਦੇ ਕਿ ਤੁਹਾਡੇ ਪੇਰੈਂਟਸ ਦੇ ਬਾਰੇ। ਹਾਂਜੀ, ਮੇਰੀ ਤਿਰਵੰਜਾ ਹੈ ਸਰ।
ਤੁਹਾਡੀ ਏਜ ਕਿੰਨੀ? ਤਿਰਵੰਜਾ ਏਜ ਹੈ ਤੁਹਾਡੀ।
ਹਾਂ
ਤੁਹਾਡੇ ਮੰਮੀ ਪਾਪਾ ਦੀ ਏਜ ਕਿੰਨੀ ਹੋਊ ਅੱਜ?
ਸਰ, ਮੈਂ ਕਹਿ ਨਹੀਂ ਸਕਦਾ।
ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ।
ਨਹੀਂ ਨਹੀਂ ਸਰ, ਤੁਹਾਨੂੰ ਗਲਤੀ ਲੱਗੀ, ਸਾਰੇ ਅਲਾਈਵ ਹੈ। ਮੇਰੇ ਬ੍ਰਦਰ, ਮੇਰੇ ਮਦਰ, ਮੇਰੇ ਫਾਦਰ ਦੇਸ਼ਦੀਪ, ਅ, ਸਾਰੀ ਫੈਮਿਲੀ ਅਲਾਈਵ ਹੈ, ਕੋਈ ਪ੍ਰੋਬਲਮ ਨਹੀਂ।
ਚਲੋ ਕੋਈ ਨੀ, ਆਪਾਂ ਮਿਲ ਲਿਆ, ਆਪਾਂ ਉਹਨਾਂ ਨਾਲ ਕੰਟੈਕਟ ਕਰਾਂਗੇ।
ਹਾਂਜੀ ਹਾਂਜੀ। ਤੇ ਸਰ ਮੈਨੂੰ ਪਰ ਇਹ ਨਾ ਕਿਹਾ ਕਰੋ ਸਰ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ।
ਹੁਣ ਦੇਖੋ, ਇੰਨੇ ਜ਼ਿਆਦਾ ਮੰਨ ਲਓ ਇਕੱਲੇ ਹੋ ਗਏ ਲਾਈਫ 'ਚ ਨਾ। ਹਾਂਜੀ,
ਇਹ ਕਦੀ ਨਾ ਕਿਹਾ ਕਰੋ ਕੋਈ ਮੈਂਟਲ ਪ੍ਰੋਬਲਮ ਹੈ, ਹਾਂ, ਕਿਉਂਕਿ ਮੈਂ ਤਾਂ ਨੌ- ਮੈਂ ਸਰ ਲੋਕਾਂ ਦੇ ਅ, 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 ਜਿਹੜੀ ਡਰਾਈਵਿੰਗ ਲਾਇਸੈਂਸ ਹੁੰਦੇ ਸੀ ਨਾ, ਉਹ ਅਟੈਸਟ ਕਰਦਾ ਸੀਗਾ ਤੇ ਉਸ ਤੋਂ ਉੱਪਰ ਮੋਹਰ ਲੱਗਦੀ ਸੀ, ਸਰਕਾਰੀ ਮੋਹਰ ਲੱਗਦੀ ਸੀ।
ਠੀਕ ਹੈ, ਨਹੀਂ ਕਹਿੰਦੇ, ਨਹੀਂ ਕਹਿੰਦੇ, ਸੌਰੀ। ਹੂੰ
ਮੈਂ ਡਰਾਈਵਿੰਗ ਲਾਇਸੈਂਸ ਤੇ ਅਟੈਸਟ ਕਰਦਾ ਸੀ ਬੀਬੀਐਮਬੀ ਦੇ।
ਹੂੰ ਬੀਬੀਐਮਬੀ ਦੇ ਵਿੱਚ। ਬਸ ਹੁਣ ਇੱਕ ਮਿੰਟ ਮੈਨੂੰ ਗੱਲ, ਠੀਕ ਹੈ, ਠੀਕ, ਅੱਛਾ, ਸੌਰੀ ਸੌਰੀ।
ਹਾਂ, ਤੇ ਤੇ ਮੈਨੂੰ ਮੈਂ ਤੁਹਾਨੂੰ ਨਾ ਇੱਦਾਂ ਦੀ ਗੱਲ ਕਹਿਣੀ ਹੈਗੀ। ਹਾਂ
ਡਾਕਟਰ ਤਲਵਾੜ ਆਪਣਿਆਂ ਤੋਂ ਦੂਰ ਹੋ ਗਏ ਹਨਾ, ਇਕੱਲੇ ਰਹਿ ਗਏ, ਪੈਸਾ ਨਹੀਂ ਸੀ ਕੋਲੇ, ਖਰਚਾ ਨਹੀਂ ਸੀ, ਤਨਖਾਹ ਬੰਦ ਹੋ ਗਈ। ਫਿਰ ਇਹਨਾਂ ਨੇ ਇਕੱਲਿਆਂ ਨੇ ਸਰਵਾਈਵ ਕਰਨਾ ਸ਼ੁਰੂ ਕੀਤਾ, ਜਿਵੇਂ ਹਾਲਾਤ ਤੁਸੀਂ ਦੇਖਿਆ ਜਿਹੜੇ ਹਾਲਾਤਾਂ 'ਚ ਅਸੀਂ ਲੈ ਕੇ ਆਏ ਸੀਗੇ। ਅੱਜ ਸਾਡੇ ਕੋਲ ਡਾਕਟਰ ਤਲਵਾੜ ਨੂੰ ਆਇਆ। ਡਾਕਟਰ ਸਾਹਿਬ, ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਤਾ ਸਾਡੇ ਕੋਲ?
ਸਰ, ਦੋ ਸਾਲ ਤੋਂ ਜ਼ਿਆਦਾ ਹੋ ਗਿਆ।
ਦੋ ਸਾਲ ਤੋਂ ਪਲੱਸ ਹੋ ਗਏ ਨੇ। ਅਸੀਂ ਇਹਨਾਂ ਨੂੰ ਵੀਹ ਸੌ ਬਾਈ ਚ ਲੈ ਕੇ ਆਏ ਨੇ, ਤਿੰਨ ਸਾਲ ਦੇ ਨੇੜੇ ਹੋਣ ਵਾਲੇ ਨੇ। ਤੇ ਮਤਲਬ ਅੱਜ ਪਹਿਲੀ ਵਾਰ, ਪਹਿਲਾਂ ਤਾਂ ਸ਼ੁਕਰੀਆ ਵੀਰ ਜੀ ਦਾ, ਬਹੁਤ ਬਹੁਤ ਧੰਨਵਾਦ ਆ ਬੇਦੀ ਸਾਹਿਬ ਦਾ ਜਿਹੜੇ ਮਿਲਣ ਆਏ ਨੇ। ਇਹਨਾਂ ਨੂੰ ਪਤਾ ਲੱਗਿਆ ਤਾਂ ਇਹ ਅੱਜ ਇੱਥੇ ਮਿਲਣ ਆਏ ਨੇ ਇਹਨਾਂ ਨੂੰ, ਮਾਮਾ ਜੀ ਦੇ ਬੇਟੇ ਨੇ ਇਹਨਾਂ ਦੇ, ਹਨਾ। ਤੇ ਇਦਾਂ ਹੀ ਇੱਕ ਦੂਜੇ ਦੀ ਸਪੋਰਟ ਹੀ ਕਰ ਸਕਦੇ ਹੁੰਦੇ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ। ਅਸੀਂ ਬੇਨਤੀ ਕਰਦੇ ਆ ਇਹਨਾਂ ਦੇ ਬ੍ਰਦਰ ਨੇ ਜਿਹੜੇ, ਉਹਨਾਂ ਨੂੰ ਤੁਸੀਂ ਵੀ ਪਲੀਜ਼ ਆ ਕੇ ਮਿਲ ਕੇ ਜਾਓ। ਤੇ ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਜਾਓ ਜਾਂ ਇਹਨਾਂ ਨੂੰ ਸੰਭਾਲੋ ਜਾਂ ਇਹਨਾਂ ਦਾ ਟ੍ਰੀਟਮੈਂਟ ਕਰਾਓ। ਅਸੀਂ ਚਾਹੁੰਦੇ ਸਿਰਫ ਤੁਸੀਂ ਇੰਨਾ ਹੀ ਆ ਕੇ
ਸਰ ਫੇਰ ਗਲਤ ਗੱਲ ਕਹਿਤੀ, ਟ੍ਰੀਟਮੈਂਟ ਨਹੀਂ ਕਰਨਾ ਸਰ, ਮੈਂ ਨਾਰਮਲ ਆਦਮੀ ਹਾਂ।
ਆ ਮੈਂ ਹਾਂ, ਇਹ ਤਾਂ normal ਨੇ।
I am a right person with a post graduate degree. I used to attest the uh, uh, affidavit.
Gazetted officer ਸੀ ਤੁਸੀਂ, ਗਜ਼ਟਿਡ ਆਫੀਸਰ ਸੀ।
ਹਾਂ, ਗੈਸਟ੍ਰੋ ਆਫੀਸਰ ਸੀਗੇ ਮੈਂ ਅਟੈਸਟ।
ਤੁਹਾਡੀ ਸਟੱਡੀ ਕੀ ਹੈ ਡਾਕਟਰ ਸਾਹਿਬ?
ਹਾਂਜੀ
ਸਟੱਡੀ ਕੀ ਕੀਤੀ ਹੋਈ ਤੁਹਾਡੀ? ਤੁਸੀਂ ਐਮਬੀਬੀਐਸ ਹੋ, ਉਸ ਤੋਂ ਬਾਅਦ
ਸਰ, ਐਮ ਹਾਂ, ਐਮਬੀਬੀਐਸ ਕੀਤੀ ਹੋਈ ਹੈ। ਉਸ ਤੋਂ ਬਾਅਦ ਮੈਂ ਹਾਊਸ ਜੌਬ ਕੀਤੀ from Faridkot, Guru Gobind Singh Medical College Faridkot, one year house job in general surgery, general surgery.
Faridkot medical college Faridkot, general surgery.
ਉਸ ਤੋਂ ਬਾਅਦ ਸਰ ਮੈਂ ਇੱਥੇ ਓਸਵਾਲ ਹਸਪੀਟਲ ਹੈ ਨਾ, ਮੋਹਨ ਦੇਈ ਓਸਵਾਲ ਕੈਂਸਰ ਹਸਪੀਟਲ ਲੁਧਿਆਣਾ, ਇੱਥੇ ਮੈਂ I worked in department of neurosurgery with Doctor Lajpat Rai for two and a half years.
ਹੂੰ ਜੀ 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 okay.
Then I worked in department of medicine and medical oncology. Oncology ਮਤਲਬ cancer.
Cancer,
Cancer. With experience of four years, I joined Fortis Hospital, Mohali, eight ways, in Department of Cardiology.
Mohali, Cardiology ਬੱਚਿਆਂ ਦਾ।
ਹਾਂਜੀ, ਬੱਚਿਆਂ ਦਾ ਨਹੀਂ, ਕਾਰਡੀਓਲੋਜੀ ਸਰ ਹਾਰਟ ਦਾ, ਹਾਰਟ ਦਾ, ਜਿੱਥੇ ਐਂਜੀਓਗ੍ਰਾਫੀ, ਐਂਜੀਓਪਲਾਸਟੀ, ਸਟੈਂਟ ਵਗੈਰਾ ਪਾਉਂਦੇ ਆ ਨਾ।
ਹੂੰ ਕਾਰਡੀਓਲੋਜੀ, ਓਕੇ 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 ਓਕੇ।
ਹਾਂਜੀ, ਅ, ਉੱਥੇ ਕੈਥਲੈਬ ਲੱਗੀ ਹੋਈ ਸੀ, ਬਹੁਤ ਵੱਡੀ ਕੈਥਲੈਬ ਸੀਗੀ।
ਫਿਰ ਹੂੰ
ਤੇ ਉਸ ਤੋਂ ਬਾਅਦ sir, with experience of nine years, I joined Bhakra Beas Management Board, B B M B Nangal.
ਬੀਬੀਐਮਬੀ ਬੋਰਡ ਦੇ ਵਿੱਚ ਵੀ ਇਹਨਾਂ ਨੂੰ ਬੰਗਲੋ ਮਿਲਿਆ ਹੋਇਆ ਸੀ। ਤੁਸੀਂ ਉਹ ਘਰ ਦੇਖਿਆ ਜਿਹੜੇ ਘਰ ਦੇ ਵਿੱਚ ਇਹ ਰਹਿ ਰਹੇ ਸੀ। ਪਰ ਗੱਲ ਸਿਰਫ ਇੰਨੀ ਸੀ ਵੀ ਆਪਣਿਆਂ ਨੇ ਸਪੋਰਟ ਜਿਹੜੀ ਕਰਨੀ ਸੀ ਨਾ, ਫੈਮਿਲੀ ਨੇ, ਉਹ ਨਹੀਂ ਕੀਤੀ ਗਈ। ਤੇ ਅੱਜ ਸਮੇਂ ਦੇ ਵਿੱਚ ਲੋੜ ਆ ਜਿਹੜੀ ਵਕਤ ਦੀ ਆ, ਸਾਨੂੰ ਦਵਾਈਆਂ ਦੀ, ਇਲਾਜ ਦੀ, ਕਿਸੇ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਸੀ।
ਹਾਂ, ਉੱਥੇ ਸਰ
ਇਹਨਾਂ ਨੂੰ ਆਪਣਿਆਂ ਦੀ ਲੋੜ ਸੀ ਬਸ। ਇਹਨਾਂ ਦੇ ਆਪਣੇ ਇਹਨਾਂ ਦੇ ਨਾਲ ਆ ਕੇ ਸਪੋਰਟ ਕਰਦੇ ਤੇ ਇਹਨਾਂ ਨੂੰ ਕੋਈ ਸਮੱਸਿਆ ਹੀ ਹੈ ਨਹੀਂ ਸੀ। ਅੱਜ ਬੇਦੀ ਸਾਹਿਬ ਆਏ ਨੇ, ਡਾਕਟਰ ਸਾਹਿਬ ਇੰਨੇ ਐਕਟਿਵ ਹੋ ਗਏ ਨੇ।
ਬਿਲਕੁਲ ਠੀਕ।
ਅੱਜ ਪਹਿਲੀ ਵਾਰ ਮੈਂ ਇਹਨਾਂ ਨੂੰ ਇੰਨੀ ਐਕੂਰੇਟੀ ਐਕੂਰੇਸੀ ਦੇ ਨਾਲ ਗੱਲ ਕਰਦੇ ਸੁਣਿਆ ਵੀ ਕੱਲਾ ਕੱਲਾ ਨਾਮ, ਕੱਲਾ ਕੱਲਾ ਐਡਰੈਸ ਪ੍ਰੋਪਰ ਦੱਸ ਰਹੇ ਨੇ। ਔਰ ਇਹਨਾਂ ਨੂੰ ਇੰਨਾ ਹੌਸਲਾ ਹੋਇਆ ਅੱਜ ਆਪਣੇ ਮਾਮੇ ਦੇ ਪੁੱਤ ਨੂੰ ਮਿਲ ਕੇ ਕਿ ਮਾਮੇ ਭੂਆ ਦੇ ਪੁੱਤ ਇੱਕ ਦੂਜੇ ਨੂੰ ਮਿਲੇ ਨੇ ਤੇ ਡਾਕਟਰ ਸਾਹਿਬ ਦੀ ਜ- ਜਾਨ ਪੈ ਗਈ, ਜਾਨ 'ਚ ਹਨਾ, ਖੂਨ ਵੱਧ ਗਿਆ ਅੱਜ।
ਮੈਂ ਹਾਂ ਚਾਹਤਾ ਕਿ ਮੈਨੂੰ ਲੈ ਜਾਓ ਨਾਲ ਆਪਣੇ ਸਮਾ- ਹਾਂ
ਹਾਂ, ਲੈ ਕੇ ਜਾਣਗੇ, ਕੋਈ ਨਾ, ਲੈ ਕੇ ਜਾਣਗੇ, ਲੈ ਕੇ ਜਾਣਗੇ।
ਲੈ ਲੈ ਕੇ ਚੱਲੋ, ਜ਼ਰੂਰ ਲੈ ਕੇ ਜਾਵਾਂਗੇ। ਮਾਮੀ ਨੂੰ ਦੂਜੇ ਲੈ ਆਵਾਂਗੇ ਨਾਲ ਤੇ ਜਾ ਕੇ ਸਾਰੀ ਨਾਲੇ ਆਵਾਂਗੇ ਕੈਂਪ ਤੋਂ ਬਿਨਾਂ
ਤੇ ਕਰਿਓ ਅਰਦਾਸ ਤੁਸੀਂ ਵੀ ਹਨਾ ਡਾਕਟਰ ਸਾਹਿਬ ਦੇ ਆਉਣ ਵਾਲੇ ਜੀਵਨ ਵਾਸਤੇ, ਇਦਾਂ ਦੇ ਹਾਲਾਤ ਕਿਸੇ ਨਾਲ ਹੋਣ
ਜਲਦੀ ਆਣਾ ਸਰ,
ਜਲਦੀ
ਜਿੱਦਾਂ ਦੇ
ਜਲਦੀ ਆਣਾ।
ਜਲਦੀ।
ਇਹਨਾਂ ਨਾਲ ਹੋਏ।
ਹਾਂ, ਕਿਉਂਕਿ ਰਹਿਣਾ ਤਾਂ ਸਰ ਤੁਸੀਂ।
waheguru ਜੀ ਕਾ ਖਾਲਸਾ, waheguru.